ਇੰਸਟਾਗ੍ਰਾਮ ਸਟਾਰ sukh ratia, ਜਿਹਦੀ ਬਾਡੀ ਤੇ ਟੈਟੂ ਬਣੇ ਹੋਏ ਸੀ ਤੇ ਕਾਫੀ ਟਾਈਮ ਤੋਂ ਵਿਵਾਦਾਂ ਦੇ ਵਿੱਚ ਘਿਰਿਆ ਹੀ ਰਹਿੰਦਾ ਸੀ। ਹੁਣ ਇੱਕ ਨਵਾਂ ਇਲਜ਼ਾਮ ਲੱਗਿਆ ਵੀ ਜਿਹੜਾ ਇੱਕ ਕੁੜੀ ਦਾ ਕਤਲ ਕੀਤਾ ਆਪਣੇ ਦੋਸਤ ਦੇ ਨਾਲ ਮਿਲ ਕੇ, 5 ਲੱਖ ਦੀ ਸੁਪਾਰੀ ਲਈ ਆ ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ sukh ratia ਨੂੰ ਜਿਹੜਾ ਪੁਲਿਸ ਨੇ ਫੜਿਆ ਹੋਇਆ ਹੈ। ਸੋਸ਼ਲ ਮੀਡੀਆ ਸਟਾਰ sukh ratia ਜਿਹੜਾ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵਾਇਰਲ ਰਹਿੰਦਾ ਹੈ, ਕਦੇ ਕਿਸੇ ਕੁੜੀ ਦੇ ਚੱਕਰਾਂ ਦੇ ਕਰਕੇ, ਕਦੇ ਕਿਸੇ ਕੁੜੀ ਨਾਲ ਕੰਟਰੋਵਰਸੀ ਹੁੰਦੀ ਆ ਤੇ ਕਦੇ ਕਿਸੇ ਬੰਦੇ ਦੇ ਨਾਲ ਕੰਟਰੋਵਰਸੀ ਹੁੰਦੀ ਆ। ਕਈ ਵਾਰੀ sukh ratia ਤੇ ਇਲਜ਼ਾਮ ਲੱਗਦਾ ਵੀ ਇਹ ਕਿਸੇ ਦੇ ਪੈਸੇ ਖਾ ਗਿਆ, ਕਿਸੇ ਨਾਲ ਲੜਾਈਆਂ ਕਰਦਾ। ਟੈਟੂਆਂ ਦੇ ਕਰਕੇ ਜਿਹੜਾ sukh ratia ਬਹੁਤ ਜ਼ਿਆਦਾ ਮਸ਼ਹੂਰ ਹੋਇਆ ਸੀ। ਰਤੀਏ ਦਾ ਹਰਿਆਣੇ ਦੇ ਵਿੱਚ ਰਤੀਆ ਇੱਕ ਸ਼ਹਿਰ ਹੈ ਜਿੱਥੋਂ ਦਾ sukh ratia। ਉਸ ਤੋਂ ਬਾਅਦ sukh ratia ਜਿਹੜਾ ਬੰਬੇ ਚਲਾ ਜਾਂਦਾ ਤੇ ਅਕਸਰ ਆਪਾਂ ਰੀਲਾਂ ਦੇ ਵਿੱਚ ਵੇਖਦੇ ਹਾਂ ਸੁੱਖ ਰਤੀਏ ਨੂੰ। ਪਰ ਹੁਣ ਜਿਹੜਾ sukh ratia ਤੇ ਇੱਕ ਇਲਜ਼ਾਮ ਲੱਗਿਆ ਵੀ ਸੁੱਖ ਰਤੀਏ ਨੇ 5 ਲੱਖ ਦੀ ਸੁਪਾਰੀ ਲੈ ਕੇ ਆਪਣੇ ਦੋਸਤ ਦੇ ਨਾਲ ਮਿਲ ਕੇ ਜਿਹੜਾ ਇੱਕ ਔਰਤ ਦਾ ਕਤਲ ਕੀਤਾ ਤੇ ਕਹਿੰਦੇ ਇਹ ਜਿਹੜਾ ਕਤਲ ਕੀਤਾ ਸੁੱਖ ਰਤੀਏ ਨੇ, ਜਿਹੜੀ ਇਸ ਦੀ ਵੀਡੀਓ ਹੈ ਉਹ CCTV ਕੈਮਰੇ ਦੇ ਵਿੱਚ ਵੀ ਰਿਕਾਰਡ ਹੋਈ ਆ, ਪਰ ਹਾਲੇ ਤੱਕ ਜਿਹੜੀ ਇਹ ਵੀਡੀਓ ਸਾਹਮਣੇ ਤਾਂ ਨਹੀਂ ਆਈ। ਪਰ ਜਿਹੜਾ sukh ratia ਤੇ ਇਲਜ਼ਾਮ ਲੱਗਿਆ ਵੀ 5 ਲੱਖ ਰੁਪਏ ਦੀ ਸੁਪਾਰੀ ਲੈ ਕੇ ਆਪਣੇ ਦੋਸਤ ਨਾਲ ਮਿਲ ਕੇ ਕਿਸੇ ਮਹਿਲਾ ਦਾ ਜਿਹੜਾ ਕਤਲ ਕੀਤਾ। ਬੰਬੇ ਦੇ ਵਿੱਚ ਹੀ sukh ratia ਕਾਫੀ ਲੰਬੇ ਸਮੇਂ ਤੋਂ ਰਹਿ ਰਿਹਾ ਸੀ। ਬੰਬੇ ਤੋਂ ਪਹਿਲਾਂ sukh ratia Mohali, Chandigarh ਦੇ ਵਿੱਚ ਰਹਿੰਦਾ ਸੀ। ਇੱਕ ਮਨਜੀਤ ਕੌਰ ਕੁੜੀ ਦੇ ਸੰਪਰਕ ਦੇ ਵਿੱਚ ਆਇਆ ਸੀ, ਜਿਹਦੇ ਨਾਲ ਕਾਫੀ sukh ratia ਕੰਟਰੋਵਰਸੀ ਵੀ ਚੱਲੀ। ਕਾਫੀ ਟਾਈਮ ਤੋਂ ਜਿਹੜਾ sukh ratia Manjeet Kaur ਦੇ ਨਾਲ ਵੀ ਰਿਹਾ, ਪਰ ਆਪਸ ਵਿੱਚ ਜਿਹੜਾ ਦੋਹਾਂ ਦਾ ਤਕਰਾਰ ਹੋਇਆ ਤੇ ਉਸ ਤੋਂ ਬਾਅਦ sukh ratia ਜਿਹੜਾ ਬੰਬੇ ਚਲਾ ਗਿਆ ਸੀ। ਤੇ sukh ratia ਦਾ ਕਹਿਣਾ ਸੀ ਕਿ ਮੈਂ ਇੱਥੇ ਜਿਹੜਾ ਆਪਣੀ ਕਿਸਮਤ ਅਜਮਾਉਣ ਆਇਆ, ਜ਼ਿੰਦਗੀ ਦੇ ਵਿੱਚ ਕੁਝ ਕਰਨ ਆਇਆ। ਪਰ ਹੁਣ ਜਿਹੜੀ ਖਬਰ ਨਿਕਲ ਕੇ ਆ ਰਹੀ ਆ ਵੀ sukh ratia ਜਿਹੜਾ ਪੁਲਿਸ ਨੇ ਚੱਕ ਲਿਆ, ਇੱਕ ਕੁੜੀ ਨੂੰ ਜਿਹੜਾ ਸੁੱਖ ਰਤੀਏ ਨੇ ਮਾਰਿਆ ਗਾ ਆਪਣੇ ਦੋਸਤ ਦੇ ਨਾਲ ਮਿਲ ਕੇ, 5 ਲੱਖ ਦੀ ਜਿਹੜੀ ਸੁਪਾਰੀ ਲਿੱਤੀ ਗਈ ਸੀ। ਕਿੰਨੀ ਕੁ ਸੱਚਾਈ ਆ, ਕਿੰਨਾ ਕੁ ਝੂਠ ਆ, ਇਹਦੇ ਬਾਰੇ ਹਲੇ ਕੁਝ ਨਹੀਂ ਦੱਸਿਆ ਜਾ ਰਿਹਾ। ਪਰ ਕਹਿੰਦੇ ਉਸ ਮਾਮਲੇ ਦੀ ਜਿਹੜੀ ਸਾਰੀ ਕਾਰਵਾਈ ਆ, ਵੀਡੀਓ ਉਹ ਵੀ ਵਾਇਰਲ ਹੋਈ ਆ ਵੀ ਸੁੱਖ ਰਤੀ ਨੇ ਜਿਹੜੀ ਔਰਤ ਨੂੰ ਮਾਰਿਆ ਉਸ ਦੀ ਜਿਹੜੀ ਵੀਡੀਓ ਹੈ ਉਹ ਵਾਇਰਲ ਹੋਈ ਆ, ਪਰ ਹਲੇ ਤੱਕ ਜਿਹੜੀ ਜਨਤਕ ਤਾਂ ਨਹੀਂ ਹੋਈ। ਪਰ sukh ratia ਨੂੰ ਜਿਹੜਾ ਪੁਲਿਸ ਨੇ ਚੱਕ ਲਿਆ, ਤੁਸੀਂ ਵੀਡੀਓ ਦੇ ਵਿੱਚ ਵੇਖ ਵੀ ਸਕਦੇ ਹੋ। sukh ratia ਇੱਕ ਨਾਮੀ ਆਪਾਂ ਕਹਿ ਦਈਏ ਹੈ ਨਾ ਇੰਸਟਾਗ੍ਰਾਮ ਦਾ ਸਟਾਰ ਹੈ, ਕਾਫੀ ਉਸਦੇ ਟੈਟੂ ਬਣੇ ਨੇ ਤੇ ਟੈਟੂਆਂ ਕਰਕੇ ਹੀ ਜਿਹੜਾ sukh ratia ਮਸ਼ਹੂਰ ਹੋਇਆ ਸੀਗਾ। ਕਾਫੀ ਲੋਕ ਜਿਹੜਾ sukh ratia ਦੇ ਨਾਲ ਫੋਟੋਆਂ ਖਿਚਾਉਂਦੇ ਸੀ, ਕਬੱਡੀ ਕੱਪਾਂ ਤੇ ਵੀ ਜਿਹੜਾ sukh ratia ਨੂੰ ਬੁਲਾਇਆ ਜਾਂਦਾ ਸੀਗਾ। ਪਰ ਜਿਹੜਾ ਹੁਣ sukh ratia ਦੇ ਇੱਕ ਹੋਰ ਹੀ ਇਲਜ਼ਾਮ ਲੱਗ ਗਿਆ। sukh ratia ਨੇ ਇਹ ਕਤਲ ਕੀਤਾ ਜਾਂ ਨਹੀਂ ਕੀਤਾ, ਕਿਵੇਂ ਕੀਤਾ, ਕੀ ਪੈਸਿਆਂ ਦਾ ਕੋਈ ਲੈਣ ਦੇਣ ਸੀ ਜਾਂ ਫਿਰ ਸੁਪਾਰੀ ਲੈ ਕੇ ਮਾਰਿਆ, ਤਾਂ ਇਹ ਸਾਰੀਆਂ ਗੱਲਾਂ ਬਾਤਾਂ ਹਾਲੇ ਸਾਹਮਣੇ ਆਉਣਗੀਆਂ। ਫਿਲਹਾਲ sukh ratia ਨੂੰ ਜਿਹੜਾ ਪੁਲਿਸ ਨੇ ਚੱਕ ਲਿਆ।